ਵਾਉ ਮੇਰਿਆ ਮੌਲਾ ਤੇਰੇ ਡਾਡੇ ਰੰਗ ਨਿਆਰੇ ਕਈ ਨਖਰਿਆਂ ਦੇ ਨਾਲ ਖਾਨ ਕਈ ਭੁੱਖੇ ਸੋਣ ਵਿਚਾਰੇ ਘਰ ਵਾਲਾ 2 ਸਾਲ ਤੋਂ ਮੰਜੇ ਤੇ ਪਿਆ ਘਰ ਦੀ ਛੱਤ ਡਿੱਗੀ ਹੈ ਡੰਗਰਾਂ ਲਈ ਬਣਾਏ ਕਮਰੇ 'ਚ ਰਹਿਣ ਲਈ ਮਜਬੂਰ ਪੰਜ ਜੀਆਂ ਦਾ ਇਹ ਪਰਿਵਾਰ ਘਰ ਵਾਲਾ ਜਦੋਂ ਕੰਮ ਕਰਦਾ ਸੀ ਤਾਂ ਚੰਗਾ ਕਮਾ ਲੈਂਦਾ ਸੀ ਪਰ 2 ਸਾਲ ਤੋਂ ਮੰਜੇ ਤੇ ਪਿਆ ਅਤੇ ਘਰ ਵਾਲੀ ਨੂੰ ਮਜਬੂਰ ਹੋ ਕੇ ਪਰਿਵਾਰ ਨੂੰ ਪਾਲਣ ਲਈ ਚਪੜਾਸੀ ਦੀ ਨੌਕਰੀ 2500 ਰੁਪਏ ਮਹੀਨੇ ਤੇ ਕਰਨੀ ਪੈ ਰਹੀ ਹੈ ਕਹਾਣੀ ਹੈ ਪਿੰਡ ਗਹਲੜੀ ਦੇ ਰਹਿਣ ਵਾਲੇ ਪਰਿਵਾਰ ਦੀ Shivani ਅਤੇ Ramesh Lal ਦੀਆਂ ਦੋ ਧੀਆਂ ਨੇ ਅਤੇ ਇੱਕ ਪੁੱਤਰ ਵੀ ਹੈ ਵੱਡੀ ਧੀ 12ਵੀਂ ਕਰ ਰਹੀ ਹੈ ਪਰ ਅੱਗੋਂ ਪੜਾਉਣ ਲਈ ਹਇਸ਼ੀਅਤ ਨਹੀਂ ਇਸ ਲਈ ਘਰ ਬੈਠੀ ਹੈ ਕਰਦੀ ਛੱਤ 2 ਸਾਲ ਪਹਿਲਾਂ ਡਿੱਗ ਪਈ ਸੀ ਇਸ ਲਈ ਪਰਿਵਾਰ ਡੰਗਰਾਂ ਲਈ ਬਣਾਏ ਹੋਏ ਬਾੜੇ 'ਚ ਰਹਿਣ ਲਈ ਮਜਬੂਰ ਹੋ ਗਿਆ ਪਰਿਵਾਰ ਦੀ ਹਾਲਾਤ ਦੇ ਚੱਲਦਿਆਂ ਡੰਗਰ ਤਾਂ ਵੇਚ ਦਿੱਤੇ ਪਰ ਉਹੀ ਕਮਰੇ 'ਚ 5 ਜੀਆਂ ਦਾ ਪਰਿਵਾਰ ਗੁਜ਼ਾਰਾ ਕਰ ਰਿਹਾ ਕਰ ਦਾ ਸਮਾਨ ਬੈੱਡ ਅਤੇ ਹੋਰ ਫਰਨੀਚਰ ਜੋ ਬਣਾਇਆ ਸੀ ਛੱਤ ਡਿੱਗਣ ਨਾਲ ਟੁੱਟ ਗਿਆ ਪਰਿਵਾਰ ਦੇ ਮੁਖੀ ਨੂੰ 2 ਸਾਲ ਪਹਿਲਾਂ ਪੈਰਾਲਾਈਜ਼ ਦਾ ਅਟੈਕ ਆਇਆ ਤੇ ਉਹ ਮੰंजे ਤੇ ਪਿਆ ਜਿਸ ਤੋਂ ਬਾਅਦ ਪਰਿਵਾਰ ਦੀ ਔਰਤ ਸ਼ਿਵਾਨੀ ਨੂੰ ਇੱਕ ਪ੍ਰਾਈਵੇਟ ਸਕੂਲ 'ਚ ਚਪੜਾਸੀ ਦੀ ਨੌਕਰੀ ਕਰਨੀ ਪਈ 2500 ਰੁਪਏ ਤਨਖਾਹ ਨਾਲ ਸਾਰੇ ਪਰਿਵਾਰ ਦਾ ਗੁਜ਼ਾਰਾ ਕਰ ਰਹੀ ਹੈ ਘਰ ਵਾਲੇ ਦਾ ਇਲਾਜ ਵੀ ਰੁਕਿਆ ਪਿਆ ਅਜਿਹੇ ਚ ਪਰਿਵਾਰ ਦੀ ਮੰਗ ਹੈ ਤਾਂ ਸਿਰਫ ਐਨੇ ਕੀ ਪਰਿਵਾਰ ਦੇ ਮੁਖੀ ਦਾ ਇਲਾਜ ਹੋ ਜਾਵੇ ਤਾਂ ਜੋ ਫਿਰ ਤੋਂ ਕੰਮ ਕਰਕੇ ਪਰਿਵਾਰ ਨੂੰ ਪਾਲਣ ਦੇ ਕਾਬਿਲ ਹੋ ਸਕੇ ਆਪਣਾ ਹੋਰ ਕੀ ਕੀ ਪ੍ਰੋਬਲਮ ਆ ਰਹੀ ਹੈ ਸਰ ਮੇਰਾ ਨਾਮ ਰਮੇਸ਼ ਲਾਲ ਹੈ ਮੈਨੂੰ ਹੁਣ ਲੱਤਾਂ ਦੀ ਪ੍ਰੋਬਲਮ ਹੈ ਲੱਤਾਂ ਨਹੀਂ ਚੱਲ ਰਹੀਆਂ ਸ਼ਰੀਰ ਜਿਹੜਾ ਸਾਂਭਦੀਆਂ ਨਹੀਂ ਲੱਤਾਂ ਇਹ ਕੋ ਪ੍ਰੋਬਲਮ ਹੈ ਨੂੰ ਹੋਰ ਕੀ ਹੋਰ ਕੀ ਪ੍ਰੋਬਲਮ ਹੈ ਔਰ ਕਿਦੋਂ ਦੀ ਹੈ ਪਹਿਲੇ ਸਰ ਟੀਵੀ ਹੋਈ ਸੀ ਹਮ ਟੀਵੀ ਤੋਂ ਬਾਅਦ ਟੈਗ ਹੋ ਗਿਆ ਹਮ ਟੈਗ ਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਇਹੋ ਹੀ ਨਹੀਂ ਚੱਲਦੀਆਂ ਜੇ ਕੀ ਕਰਦੇ ਸੀ ਬਿਮਾਰੀ ਤੋਂ ਪਹਿਲੇ ਔਰ ਕਿੰਨਾ ਕਮਾਲ ਲੈਂਦੇ ਸੀ 3-400 ਰੁਪਏ ਬਣ ਜਾਂਦਾ ਸੀ ਦਰਜੀਆ ਦਾ ਕੰਮ ਮੈਂ ਕਰਦਾ ਸੀ ਹਮ ਉਹਦੇ ਨਾਲ ਗੁਜ਼ਾਰਾ ਚਲੋ ਚੱਲਦਾ ਸੀ ਵਧੀਆ ਹਮ ਹੁਣ ਉਹਦੇ ਗੱਲ ਮੰਬਰੀ ਦੇ ਕਰਕੇ ਬੇਲੇ 2 ਸਾਲ ਹੋ ਗਏ ਛੱਤ ਦੇ ਦੱਡੀ ਹੀ ਔਰ ਕਿੰਨਾ ਕਸਮਾਨ ਖਰਾਬ ਹੋਇਆ 7 ਸਾਲ ਹੋ ਗਏ ਜੀ ਡੀਨ ਸਮਾਨ ਕਾਫੀ ਹੀ ਖਰਾਬ ਹੋ ਗਿਆ ਦਵਾਈ ਕਿੱਥੇ ਚੱਲ ਰਹੀ ਹੈ ਹੁਣ ਦਵਾਈ ਹੁਣ ਸਰ ਕੋ ਤੋਂ ਨਹੀਂ ਚੱਲ ਰਹੀ ਦਵਾਈ ਬੰਦ ਪੈਸੇ ਨਹੀਂ ਕਰਕੇ ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ ਮੈਂ ਚਾਹਾਂ ਮਦਦ ਚਾਹੁੰਦੇ ਮੈਂ ਸਿਰਫ ਜਾਨਣਾ ਕਿ ਮੈਨੂੰ ਦਵਾਈ ਚੰਗੀ ਕਿਦੇ ਹਸਪਤਾਲੋਂ ਮਿਲ ਜੇ ਜਦੋਂ ਮੈਂ ਠੀਕ ਹੋ ਜਾਂ ਫਿਰ ਮੈਂ ਆਪਣੇ ਕਮਾਈ ਕਰਕੇ ਬੱਚੇ ਪਾਲਾਂ ਚੰਗੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਬੱਚੇ ਪਾਲਾਂ ਦੱਸਿਓਰ ਕੀ ਪ੍ਰੋਬਲਮ ਆ ਕਿ ਕੀ ਚੱਲ ਰਿਹਾ ਐ ਇਸ ਵੇਲੇ ਜੀ ਮੇਰਾ ਨਾਮ ਸ਼ਿਵਾਨੀ ਹਾਂ ਮੈਂ ਪ੍ਰਾਈਵੇਟ ਸਕੂਲ ਵਿੱਚ ਪੀਐਨ ਦਾ ਕੰਮ ਕਰਦੀ ਹਾਂ ਹਾਂ ਔਰ ਮੇਰਾ ਕਰ ਵਾਲਾ ਠੀਕ ਨਹੀਂ ਹੈਗਾ ਕੀ ਹੋਇਆ ਉਹਨਾਂ ਨੂੰ ਉਹਨਾਂ ਨੂੰ ਪਹਿਲੇ ਟੀਵੀ ਹੋਈ ਸੀ ਫਿਰ ਉਹਨਾਂ ਨੂੰ ਅਟੈਕ ਹੋ ਗਿਆ ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਹੈ ਤੇ ਛੱਤ ਦਾ ਕੀ ਫਿਰ ਸਾਡੀ ਸੱਤ ਡਿੱਗ ਗਈ ਸੱਤ ਡਿੱਗਣ ਕਰਕੇ ਅਸੀਂ ਡੰਗਰਾਂ ਵਾਲੇ ਕਮਰੇ ਵਿੱਚ ਰਹਿ ਰਹੇ ਹਾਂ ਡੰਗਰ ਵੀ ਆ ਗਏ ਜਦੋਂ ਮਤਲਬ ਕਿ ਇਹ ਬਿਮਾਰ ਹੋ ਗਏ ਫਿਰ ਉਹ ਵੇਚ ਕੇ ਇਹਨਾਂ ਨੇ ਇਲਾਜ ਕਰਾਇਆ ਥੋੜਾ ਬੋਟਾ ਫਿਰ ਬਸ ਸੱਤ ਡਿੱਗ ਨਾਲ ਕਿੰਨਾ ਨੁਕਸਾਨ ਹੋਇਆ ਸੀ ਸੱਤ ਡਿੱਗ ਨਾਲ ਬੈੱਡ ਬੁੱਧ ਟੁੱਟ ਗਏ ਮੰਜੀ ਹੀ ਫੇਰ ਹੋਰ ਅਲਮਾਰੀ ਸਾਰਾ ਕੁਝ ਥੱਲੇ ਆ ਗਿਆ ਇੱਕ ਪੇਟੀ ਟੁੱਟ ਗਈ ਹਸਬੰਦ ਨੂੰ ਤੁਹਾਡੇ ਨੂੰ ਕੀ ਕੀ ਪ੍ਰੋਬਲਮ ਹੈ ਅਣਾ ਦੀਆਂ ਲੱਤਾਂ ਦੀ ਪ੍ਰੋਬਲਮ ਲੱਤਾਂ ਦੀ ਕੀ ਪ੍ਰੋਬਲਮ ਹੈ ਲੱਤਾਂ ਚੱਲਦੀਆਂ ਨਹੀਂ ਪਾਰ ਨਹੀਂ ਪੈਂਦਾ ਲੱਤਾਂ ਤੇ ਕਿੱਥੋਂ ਇਲਾਜ ਚੱਲ ਰਿਹਾ ਔਰ ਕਿਦਾਂ ਇਲਾਜ ਚੱਲ ਰਿਹਾ ਪਹਿਲੇ ਇਹਨਾਂ ਦਾ ਮਬਰ ਸਰੋਂ ਚੱਲਦਾ ਸੀ ਫੇਰ ਹੁਣ ਬਸ ਹੁਣ ਕਿਤੋਂ ਨਹੀਂ ਚੱਲ ਰਿਹਾ ਹੁਣ ਹੀ ਮਾਰੇ ਮੋٹے ਡਾਕਟਰਾਂ ਕੋਲ ਲੈ ਕੇ ਦਵਾਈ ਦੇ ਦਿੰਨੇ ਜਦੋਂ ਕਿਦੇ ਤਨਖਾਹ ਤਨ ਖਾਜੀ ਦੀ ਪਰਿਵਾਰ ਵਾਰੇ ਦੱਸੋ ਪਰਿਵਾਰ ਚ ਕੌਣ ਕੌਣ ਹੈ ਔਰ ਕੀ ਕੀ ਕਰਦੇ ਹੈ ਪਰਿਵਾਰ ਚ ਇੱਕ ਬੇਟੀ ਦੋ ਬੇਟੀਆਂ ਇੱਕ ਬੇਟਾ ਕੀ ਕੀ ਕਰਦੇ ਹੈ ਵੱਡੀ ਨੇ ਪਲਾਸਟੂ ਕਰ ਲਈ ਆ ਛੋਟੇ ਆ ਜਿਹੜੇ ਉਹ 8ਵੀਂ ਚ ਪੜਦੀ ਆ ਇੱਕ 7ਵੀਂ ਚ ਪੜਦਾ ਮੁੰਡਾ ਵੱਡੇ ਨੂੰ ਪੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹਾਂ ਕੀਤੀ ਸਰ ਕੋਸ਼ਿਸ਼ ਕੀਤੀ ਪੈਸੇ ਕਰਕੇ ਫੇਰ ਉਹ ਵੀ ਰਹਿ ਗਈ ਪੜਨਾ ਤਾਂ ਚਾਹਦੀ ਆ ਪਰ ਹੁਣ ਤਰੀਏ ਕੀ ਆਹੀਂ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਫੇਰ ਪੜਾਉਣ ਚ ਵੀ ਪੈਸਾ ਤੇ ਲਾ ਚਾਹੀਦਾ ਇਸ